ਸਾਨੂੰ ਉਹ ਦਿਖਾਉਂਦੀਆਂ ਨੇ ਜਿਹੜੀਆਂ ਸ਼ਾਇਦ ਇੰਟਰਨੈਟ ਜਾਂ ਗੂਗਲ ਨਹੀਂ ਦਿਖਾ ਪਾਉਂਦਾ। ਕਿਤਾਬ ਦੀ ਸੰਗਤ ਤੋਂ ਵਧੀਆ ਦੋਸਤ ਹੀ ਕੋਈ ਨਹੀਂ ਹੋ ਸਕਦਾ। ਅੱਜ ਐਗਜ਼ੀਬਿਸ਼ਨ ਦੇ ਵਿੱਚ ਅਸੀਂ ਇਹ ਵੀ ਇੱਕ ਸੁਨੇਹਾ ਜਿਹੜਾ ਹੈ ਉਹ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੀਆਂ ਦੇ ਫੰਕਸ਼ਨ ਦੀ ਜਿਹੜੀ ਇੱਕ ਅੱਜ ਦੀ ਸਕਸੈਸ ਰਹੀ ਹੈ, ਉਹਦਾ ਮੈਂ ਬਹੁਤ ਵੱਡਾ ਜਿਹੜਾ ਅ, ਸ਼੍ਰੇਅ ਹੈ ਉਹ ਮੇਰੀ ਕਾਲਜ ਦੀ ਮੈਨੇਜਮੈਂਟ, ਮੇਰੇ ਜਿਹੜੇ ਸਾਰੇ ਫੈਕਲਟੀ ਮੈਂਬਰ ਸੀਗੇ, ਸਾਡੇ ਜਿਹੜੇ ਪੂਰੀ ਦੀ ਪੂਰੀ ਟੀਮ ਸੀ। ਔਰ ਜੇ ਮੈਂ ਇੱਕ ਨਾਮ ਸ਼ਾਇਦ ਮੈਂ ਜੇ ਨਾ ਲਵਾਂਗਾ ਤਾਂ ਬਹੁਤ ਵੱਡੀ ਗਲਤੀ ਕਰਾਂਗਾ, ਮਾਲਵਾ ਕਾਲਜ ਦੀ ਐਲੂਮਨੀ ਐਸੋਸੀਏਸ਼ਨ ਜਿਹੜੀ ਹੈ, ਜਿਹਦੀ ਕਿ ਪ੍ਰਧਾਨਗੀ ਅ, ਬਹੁਤ ਹੀ ਅ, ਜਾਣੇ ਪਹਿਚਾਨੇ ਸ਼੍ਰੀ ਰਾਜਵਿੰਦਰ ਸਮਰਾਲਾ ਜੀ ਕੋਲ ਹੈ, ਉਹਨਾਂ ਦੀ ਜਿਹੜੀ ਐਲੂਮਨੀ ਐਸੋਸੀਏਸ਼ਨ ਦੀ ਟੀਮ ਸੀਗੀ, ਜਿੰਨੀ ਉਹਨਾਂ ਨੇ ਸ਼ਿਰਕਤ ਪਾਈ, ਜਿੰਨੀ ਉਹਨਾਂ ਨੇ ਇਹਨੂੰ ਇੱਕ ਕਾਮਯਾਬ ਬਣਾਉਣ ਦੇ ਵਿੱਚ ਹਿੰਮਤ ਦਿਖਾਈ ਹੈ, ਉਹ ਵਰਣਨ ਤੋਂ ਪਰੇ ਹੈਗੀ ਹੈ। ਤੇ ਮੈਂ ਅ, ਤੁਹਾਡੇ ਚੈਨਲ ਦੇ ਥਰੂ ਮੇਰੀ ਮੈਨੇਜਮੈਂਟ, ਮੇਰੇ ਸਟਾਫ, ਸਾਡੀ ਐਲੂਮਨਾਈ ਐਸੋਸੀਏਸ਼ਨ, ਮਿਸਿਸ ਐਮਐਲਏ ਮੈਡਮ ਸੀ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਮੈਂ ਜਿਹੜੀ ਸਾਡੀ ਪੂਰੀ ਦੀ ਪੂਰੀ ਸ਼ਹਿਰ ਦੀ ਪ੍ਰੈਸ ਹੈ, ਉਹਨਾਂ ਦਾ ਬੜਾ ਧੰਨਵਾਦੀ ਹਾਂ। ਔਰ ਮੈਂ ਇਸ ਗੱਲ ਦੇ ਉੱਤੇ ਇੱਕ ਤਸੱਲੀ, ਅੱਜ ਮੈਨੂੰ ਤਸੱਲੀ ਹੈ ਕਿ ਅਸੀਂ ਜਿਹੜੀ ਸੈਸ਼ਨ ਦੀ ਸ਼ੁਰੂਆਤ ਹੈ ਉਹ ਨਾਰੀ ਸ਼ਕਤੀ ਨੂੰ ਸੈਲੀਬ੍ਰੇਟ ਕਰਕੇ ਕੀਤੀ ਹੈ, ਔਰ ਪੱਕਾ ਹੀ ਇਸ ਗੱਲ ਦਾ ਇੱਕ ਜਿਹੜਾ ਚੰਗਾ ਅਸਰ ਹੈ ਅਸੀਂ ਸਮਾਜ ਵਿੱਚ ਵੀ ਦਿਖਾਵਾਂਗੇ, ਜਿੱਥੇ ਔਰਤ ਨੂੰ ਹੋਰ ਬਿਹਤਰ ਤਰੀਕੇ ਦੇ ਨਾਲ ਪੂਜਿਆ ਜਾਏਗਾ, ਉਹਦੀ ਇੱਜ਼ਤ ਕੀਤੀ ਜਾਏਗੀ।
ਪ੍ਰਿੰਸੀਪਲ ਸਾਹਿਬ, ਸਲੂਟ ਹੈ ਜੀ ਤੁਹਾਡੀ ਸੋਚ ਨੂੰ ਜੀ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ।
ਜੀ। Thank you very much.
Missus M L A, guest of honour Missus Gurdeep Rajewal, ਬਾਕੀ ਆਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹੋਏ ਨਾਲ ਹੀ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਅੱਜ ਦੇ ਤੀਆਂ ਦੇ ਮੇਲੇ ਦੇ ਵਿੱਚ ਸਮਰਾਲੇ ਦੇ ਕੁਝ ਬਹੁਤ ਹੀ ਉੱਚੀ ਸਿੱਖਿਆ ਪ੍ਰਾਪਤ ਕਰਨ ਵਾਲੇ ਸਕੂਲ ਵੀ ਸਾਡੇ ਵਿਚਕਾਰ ਹਾਜ਼ਰ ਸਨ। ਪਲੱਸ ਟੂ ਦੀਆਂ ਬੱਚੀਆਂ ਨੇ ਬੜੀਆਂ ਅੱਛੀਆਂ ਪਰਫਾਰਮੈਂਸ ਦਿੱਤੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਇਹ ਲੱਗਿਆ ਕਿ ਆਉਣ ਵਾਲੇ ਜਦੋਂ ਇਹ ਬੱਚੇ ਕਾਲਜਿਸ ਦੇ ਵਿੱਚ ਆਣਗੇ ਤੇ ਆਪਣੀ ਹਾਇਰ ਐਜੂਕੇਸ਼ਨ ਦੇ ਲਈ ਵੀ ਇਹ ਬੱਚੇ ਆਪਣਾ ਨਾਮਣਾ ਖੱਟਣਗੇ। ਇਹਨਾਂ ਬੱਚਿਆਂ ਤੋਂ ਮੈਂ ਕਹਿੰਦੀ ਹਾਂ ਸਾਡੇ ਕਾਲਜ ਦੀਆਂ ਬੱਚਿਆਂ ਨੂੰ ਵੀ ਸੀਖ ਮਿਲੀ ਹੈ। ਉਹਨਾਂ ਬੱਚਿਆਂ ਦੇ ਵਿੱਚ ਬੜਾ ਟੈਲੈਂਟ, ਬੜਾ ਟੈਲੈਂਟ ਦੇਖਿਆ। ਉਹ ਬੱਚੇ ਪਲੱਸ ਟੂ ਦੇ ਵਿੱਚ ਹੀ ਇੰਨਾ ਟੈਲੈਂਟ ਲੈ ਕੇ ਸਾਡੇ ਵਿੱਚ ਹਾਜ਼ਰ ਹੋਏ ਨੇ। ਸਾਡੇ ਕਾਲਜ ਦੇ ਬੱਚਿਆਂ ਦੇ ਨਾਲ ਉਹਨਾਂ ਨੇ ਮੁਕਾਬਲਾ ਕੀਤਾ। ਇਹ ਤੀਆਂ ਦਾ ਮੇਲਾ ਇੱਕ ਸਾਨੂੰ ਇਹ ਸੰਦੇਸ਼ ਦਿੰਦਾ ਹੈ, ਇਹ ਸਾਉਣ ਦੇ ਮਹੀਨੇ ਲੱਗਦਾ, ਧੀਆਂ ਭੈਣਾਂ ਆਪਣੇ ਪੇਕੇ ਘਰੀਂ ਆ ਕੇ ਪਿੰਡਾਂ ਦੇ ਵਿੱਚ ਖੁੱਲੇ ਰੂਪ ਦੇ ਵਿੱਚ ਬੋਲੀਆਂ, ਗਿੱਧਾ ਪਾਇਆ ਜਾਂਦਾ ਹੈ। ਉਹਦਾ ਇੱਕ ਉਦੇਸ਼ ਇਹ ਵੀ ਹੁੰਦਾ ਹੈ ਕਿ ਧੀਆਂ ਨੂੰ ਮਾਪਿਆਂ ਵੱਲੋਂ ਧੀਆਂ ਨੂੰ ਆਪਣੇ ਘਰ ਬੁਲਾਉਣ ਦਾ ਇੱਕ ਸੁਨੇਹਾ ਵੀ ਹੁੰਦਾ ਹੈ। ਮਾਪੇ ਜਿਹੜੇ ਉਡੀਕਦੇ ਹੁੰਦੇ।